ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਪਵਿੱਤਰ ਸਾਖੀ ਸੁਣਾਉਣ ਲੈ ਕੇ ਆਏ ਹਾਂ, ਜੋ ਸਾਖੀ ਅਸਲ ਘਟਨਾ ਤੇ ਆਧਾਰਿਤ ਹੈ, ਜੋ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਹੋਈ, ਜਿੱਥੇ ਲੱਖਾਂ ਲੋਕ ਹਰ ਰੋਜ਼ ਦਰਸ਼ਨ ਕਰਨ ਆਉਂਦੇ ਹਨ। ਪਰ ਇੱਕ ਦਿਨ ਉੱਥੇ ਅਜਿਹਾ ਚਮਤਕਾਰ ਹੋਇਆ ਜੋ ਲੋਕਾਂ ਦੀ ਰੂਹ ਨੂੰ ਝੰਜੋੜ ਕੇ ਰੱਖ ਗਿਆ। ਇਹ ਗੱਲ ਹੈ ਸੰਨ 1980 ਦੇ ਦਹਾਕੇ ਦੀ। ਇੱਕ ਨੌਜਵਾਨ ਲੜਕਾ ਜੋ ਵਿਦੇਸ਼ ਤੋਂ ਵਾਪਸ ਆਇਆ ਸੀ, ਉਸ ਦਾ ਰੱਬ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਹ ਗੁਰੂ ਘਰ ਵਿੱਚ ਵਿਸ਼ਵਾਸ ਨਹੀਂ ਰੱਖਦਾ ਸੀ। ਪਰ ਉਸ ਦੀ ਮਾਂ ਨੇ ਅਰਦਾਸ ਕੀਤੀ, ਪੁੱਤ ਮੰਦਰ ਜਾਂਦਾ, ਮਸੀਤ ਜਾਂਦਾ, ਪਰ ਇੱਕ ਵਾਰ ਮੇਰੇ ਨਾਲ ਦਰਬਾਰ ਸਾਹਿਬ ਚੱਲ। ਮਾਂ ਦੀ ਜਿੱਦ ਦੇ ਸਾਹਮਣੇ ਉਹ ਚੁੱਪ ਕਰ ਗਿਆ ਤੇ ਕਿਹਾ, ਠੀਕ ਹੈ, ਮੈਂ ਚੱਲਦਾ ਹਾਂ। ਜਦੋਂ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਘੁੰਮ ਰਿਹਾ ਸੀ, ਉਸ ਦੇ ਮਨ ਵਿੱਚ ਅਹੰਕਾਰ ਭਰਿਆ ਹੋਇਆ ਸੀ। ਉਹ ਸੋਚਦਾ, ਇੱਥੇ ਲੋਕ ਇੰਨੀ ਸ਼ਰਧਾ ਨਾਲ ਕਿਉਂ ਆਉਂਦੇ ਹਨ? ਕੀ ਵਧੀਆ ਹੈ ਇੱਥੇ? ਉਹ ਹਰਿਮੰਦਰ ਸਾਹਿਬ ਦੇ ਅੰਦਰ ਗਿਆ। ਸ਼ਬਦ ਗੂੰਜ ਰਿਹਾ ਸੀ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਉਹ ਅਚਾਨਕ ਅਡੋਲ ਹੋ ਗਿਆ। ਅੰਤਰ ਆਤਮਾ ਵਿੱਚ ਇੱਕ ਅਜਿਹੀ ਕੰਬਣ ਪੈਦਾ ਹੋ ਗਈ, ਉਸ ਨੇ ਆਪਣੇ ਪੈਰਾਂ ਹੇਠ ਬਰਫ਼ ਵਰਗੀ ਠੰਡ ਮਹਿਸੂਸ ਕੀਤੀ, ਜਿਵੇਂ ਕਈ ਜਨਮਾਂ ਦੀ ਤਸੱਲੀ ਉੱਥੇ ਮਿਲ ਗਈ ਹੋਵੇ। ਉਹ ਇੱਕ ਕੋਨੇ ਵਿੱਚ ਬੈਠ ਗਿਆ ਅਤੇ ਅੱਖਾਂ ਵਿੱਚੋਂ ਹੰਝੂ ਆ ਗਏ। ਉਸ ਨੇ ਆਪਣੀ ਮਾਂ ਨੂੰ ਆਖਿਆ, ਮਾਂ, ਮੈਂ ਨਹੀਂ ਜਾਣਦਾ ਇਹ ਕੀ ਸੀ, ਪਰ ਮੈਂ ਅੰਦਰੋਂ ਬਦਲ ਗਿਆ ਹਾਂ। ਉਸ ਰਾਤ ਉਸ ਨੇ ਸਾਰੀ ਰਾਤ ਦਰਬਾਰ ਸਾਹਿਬ ਦੀਆਂ ਕੰਧਾਂ ਨਾਲ ਲੱਗ ਕੇ ਗੁਜ਼ਾਰੀ।
ਸਵੇਰੇ ਜਦੋਂ ਨਗਾਰਾ ਵੱਜਿਆ, ਉਸ ਨੇ ਅੱਖਾਂ ਖੋਲ੍ਹੀਆਂ। ਅਚਾਨਕ ਉਸ ਨੇ ਵੇਖਿਆ ਕਿ ਗੁਰਦੁਆਰੇ ਦੇ ਪੱਥਰਾਂ ਉੱਪਰ ਗੁਰਮੁਖੀ ਅੱਖਰਾਂ ਉੱਪਰ ਇੱਕ ਰੌਸ਼ਨੀ ਉੱਭਰ ਰਹੀ ਸੀ। ਉਸ ਰੌਸ਼ਨੀ ਵਿੱਚ ਲਿਖਿਆ ਸੀ, ਇੱਕ ਓੰਕਾਰ। ਉਹ ਰੌਸ਼ਨੀ ਇੱਕ ਪਲ ਵਿੱਚ ਗੁੰਮ ਹੋ ਗਈ। ਉਸ ਨੇ ਚੀਕ ਮਾਰ ਕੇ ਕਿਹਾ, ਮੈਂ ਵੇਖਿਆ, ਮੈਂ ਵੇਖਿਆ ਹੈ। ਲੋਕ ਨੇੜੇ ਆਏ। ਉਸ ਨੇ ਦੱਸਿਆ, ਮੈਂ ਅਕਾਲ ਪੁਰਖ ਦੀ ਨਿਸ਼ਾਨੀ ਵੇਖੀ ਹੈ। ਇਹ ਗੱਲ ਲੋਕਾਂ ਵਿੱਚ ਫੈਲ ਗਈ। ਕਈ ਲੋਕ ਕਹਿਣ ਲੱਗੇ, ਇਹ ਉਸ ਦੀ ਭਾਵਨਾ ਸੀ, ਪਰ ਕਈਆਂ ਨੇ ਕਿਹਾ ਕਿ ਉਹ ਰੌਸ਼ਨੀ ਸੱਚਮੁੱਚ ਦੇਖੀ ਗਈ ਹੈ। ਪਰ ਜੋ ਸੱਚ ਸੀ ਉਹ ਇਹ ਸੀ, ਉਸ ਨੌਜਵਾਨ ਦਾ ਜੀਵਨ ਬਦਲ ਗਿਆ। ਉਸ ਨੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਨਿਤਨੇਮ ਨਾਲ ਬਾਣੀ ਪੜ੍ਹਨ ਲੱਗਾ ਅਤੇ ਆਪਣੀ ਜ਼ਿੰਦਗੀ ਗੁਰੂ ਦੇ ਰਸਤੇ ਤੇ ਲਿਆਉਣ ਲੱਗ ਪਿਆ। ਇਸ ਅਨੋਖੀ ਘਟਨਾ ਤੋਂ ਸਿੱਖਿਆ, ਗੁਰੂ ਘਰ ਆਉਣ ਵਾਲਾ ਹਰ ਇੱਕ ਜੀਅ ਬਿਨਾਂ ਸੱਦੇ ਨਹੀਂ ਆਉਂਦਾ। ਅਕਾਲ ਪੁਰਖ ਜਿਸ ਚਾਹੇ ਉਹ ਸਿੱਧਾ ਗੁਰੂ ਦੇ ਦਰ ਤੇ ਆ ਜਾਂਦਾ ਹੈ। ਰੂਹਾਨੀ ਤਾਕਤਾਂ ਅੱਜ ਵੀ ਜੀਵਨ ਵਿੱਚ ਕੰਮ ਕਰ ਰਹੀਆਂ ਹਨ। ਰੱਬ ਮੌਜੂਦ ਹੈ, ਸਿਰਫ ਉਸ ਨੂੰ ਮਹਿਸੂਸ ਕਰਨ ਦੀ ਲੋੜ ਹੈ। ਜੋ ਇਹ ਅਨੋਖੀ ਸਾਖੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ Punjabi Jeevan ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਤੁਸੀਂ ਦੱਸੋ ਹੋਰ ਕਿਹੜੀਆਂ ਅਸਲ ਸਾਖੀਆਂ ਸੁਣਨਾ ਚਾਹੁੰਦੇ ਹੋ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।